ਕਬੀਰ ਕਹਿੰਦੇ ਨੇ, ਸਿਰਫ ਇੱਕ ਅਗਿਆਨ ਨੂੰ ਮਾਰ, ਅਹੰਕਾਰ ਆਪਣੇ ਆਪ ਮਰ ਜਾਏਗਾ। ਅਹੰਕਾਰ ਮਰਿਆ, ਲੋਭ ਆਪਣੇ ਆਪ ਮਰ ਜਾਏਗਾ। ਮਾਰਨ ਦੀ ਲੋੜ ਹੀ ਨਹੀਂ। ਔਰ ਲੋਭ ਮਰ ਗਿਆ, ਮੋਹ ਤੇ ਕ੍ਰੋਧ ਆਪੇ ਹੀ ਮਰ ਜਾਏਗਾ। ਤੈਨੂੰ ਕਤਈ ਮਾਰਨ ਦੀ ਲੋੜ ਨਹੀਂ, ਬਿਲਕੁਲ ਉਹਨਾਂ ਨੂੰ ਮਾਰਨ ਦੀ ਲੋੜ ਨਹੀਂ। ਜਦ ਮੇਰਾ ਹੀ ਕੁਝ ਨਹੀਂ ਰਿਹਾ, ਲੋਭ ਮੇਰਾ, ਤਾਂ ਮੋਹ ਕਿਹੜੀ ਗੱਲ ਦਾ? ਮੇਰੇ ਕੋਲ ਕੁਝ ਨਹੀਂ ਤੇ ਮੇਰਾ ਕੁਝ ਨਹੀਂ ਤੇ ਮੋਹ ਕਿਹੜੀ ਗੱਲ ਦਾ? ਮੋਹ ਕਿਸ ਦਾ ਹੁੰਦਾ ਹੈ? ਮੇਰੇ ਦਾ ਹੁੰਦਾ। ਜੋ ਮੇਰਾ ਹੈ, ਉਸ ਨਾਲ ਮੋਹ ਹੁੰਦਾ। ਮੇਰਾ ਹੀ ਕੁਝ ਨਹੀਂ ਰਿਹਾ, ਹੈ ਹੀ ਨਹੀਂ ਕੁਝ, ਲੋਭ ਹੀ ਨਹੀਂ ਰਿਹਾ, ਮੇਰਾ ਹੀ ਕੁਝ ਨਹੀਂ ਰਿਹਾ, ਤਾਂ ਫਿਰ ਮੋਹ ਕਿੱਥੇ? ਸਿਆਣੇ ਮਨੁੱਖ ਜ਼ਰੂਰ ਪਕੜਨਗੇ ਇਸ ਗੱਲ ਨੂੰ, ਜੋ ਥੋੜਾ ਬਹੁਤ ਅਭਿਆਸ ਕਰਦੇ ਨੇ।